ਜੇ ਰੰਗਲੇ ਪੰਜਾਬ ਦੀ ਝਲਕ ਵੇਖਣੀ ਹੈ ਤਾਂ ਪਿੰਡ ਕੁੰਬੜੇ ਦੀਆਂ ਗਲੀਆਂ ਵਿੱਚ ਘੁੰਮ ਕੇ ਵੇਖੋ। ਮੋਹਾਲੀ ਦਾ ਪਿੰਡ ਕੁੰਬੜਾ, ਜਿਸ ਦੇ ਚਾਰੇ ਪਾਸੇ ਸਰਕਾਰੀ ਭਵਨ ਹਨ, ਇੱਕ ਪਾਸੇ ਸੈਕਟਰ ਅਠਾਹਠ ਵਸਿਆ ਹੈ, ਵੱਡੇ ਵੱਡੇ ਮਾਲ ਸਭ ਦਾ ਮਨ ਮੋਹ ਲੈਂਦੇ ਹਨ। ਉਸ ਪਿੰਡ ਦੀ ਅਸਲੀਅਤ ਦੇਖਣ ਲਈ ਪਿੰਡ ਦੇ ਵਾਰਡ ਨੰਬਰ ਅਠਾਈ ਦੀ ਬਾਬਾ ਨੀਮਨਾਥ ਮੰਦਿਰ ਵਾਲੀ ਗਲੀ ਦੇਖ ਕੇ ਪਤਾ ਲੱਗਦਾ ਹੈ, ਜਿਸ ਵਿੱਚ ਸੀਵਰੇਜ ਤੇ ਨਾਲੀਆਂ ਦੇ ਗੰਦੇ ਪਾਣੀ ਕਾਰਨ ਲੋਕ ਪਰੇਸ਼ਾਨ ਹਨ। ਗਲੀਆਂ ਵਿੱਚ ਘੁੰਮ ਰਹੇ ਗੰਦੇ ਪਾਣੀ ਵਿੱਚੋਂ ਬੱਚੇ, ਬਜ਼ੁਰਗ, ਮਾਤਾਵਾਂ, ਔਰਤਾਂ ਬੜੀ ਮੁਸ਼ਕਲ ਨਾਲ ਗੁਜ਼ਰਦੀਆਂ ਹਨ। ਲੋਕਾਂ ਦੇ ਘਰਾਂ ਦੇ ਅੱਗੇ ਖੜੇ ਪਾਣੀ ਕਾਰਨ ਬਦਬੂ ਫੈਲੀ ਹੋਈ ਹੈ। ਇਸ ਬਾਰੇ ਵਸਨੀਕਾਂ ਨੇ ਦੱਸਿਆ ਕਿ ਵਾਰਡ ਦੀ ਕੌਂਸਲਰ ਮੈਡਮ ਰਮਨਪ੍ਰੀਤ ਕੌਰ, ਜੋ ਮੌਜੂਦਾ ਸਰਕਾਰ ਦੀ ਆਗੂ ਵੀ ਹੈ, ਪਰ ਇਸ ਤੇ ਪਿੰਡ ਦੀ ਸਫਾਈ ਵੱਲ ਕੋਈ ਧਿਆਨ ਨਹੀਂ। ਸਿਹਤ ਵਿਭਾਗ ਦੀ ਟੀਮ ਘਰ ਘਰ ਜਾ ਕੇ ਕੂਲਰਾਂ ਵਿੱਚ ਖੜਾ ਪਾਣੀ ਤਾਂ ਚੈੱਕ ਕਰਦੀ ਹੈ, ਪਰ ਉਸ ਨੂੰ ਸੀਵਰੇਜ ਦਾ ਗਲੀਆਂ ਵਿੱਚ ਚੱਲ ਰਿਹਾ ਗੰਦਾ ਪਾਣੀ ਵਿਖਾਈ ਨਹੀਂ ਦਿੰਦਾ। ਉਹ ਲੋਕਾਂ ਨੂੰ ਇੱਕ ਹਜ਼ਾਰ ਰੁਪਏ ਜੁਰਮਾਨਾ ਕਰਦੇ ਹਨ। ਹੁਣ ਇਸ ਵਾਰਡ ਚੱਲ ਰਹੇ ਇਸ ਗੰਦੇ ਪਾਣੀ ਦਾ ਕੌਣ ਜ਼ਿੰਮੇਵਾਰ ਹੈ? ਇਸ ਬਾਰੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਮੋਹਾਲੀ ਨੂੰ ਪੰਜਾਬ ਦਾ ਸਭ ਤੋਂ ਸੋਹਣਾ ਸ਼ਹਿਰ ਕਹਿਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੌਂਸਲਰ ਆਪਣੇ ਵਾਰਡ ਦੀ ਪਰਵਾਹ ਨਹੀਂ ਕਰਦੀ। ਜੋ ਪਿੰਡ ਵਿੱਚ ਸੂਟ ਤੇ ਠੰਡੇ ਵੰਡ ਕੇ ਬਣੇ ਕੌਂਸਲਰ ਅੱਜ ਲੋਕਾਂ ਨੂੰ ਲੱਭ ਨਹੀਂ ਰਹੇ। ਇਸ ਕਰਕੇ ਲੋਕਾਂ ਨੇ ਇਹਨਾਂ ਕੌਂਸਲਰਾਂ, ਨਗਰ ਨਿਗਮ ਮੋਹਾਲੀ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਰੰਗਲੇ ਪੰਜਾਬ ਦੀ ਪੋਲ ਖੋਲ੍ਹੀ। ਉਹਨਾਂ ਕਿਹਾ ਕਿ ਜੇਕਰ ਜਲਦ ਕੋਈ ਸਫਾਈ ਨਾ ਹੋਈ, ਪਾਣੀ ਦਾ ਨਿਕਾਸ ਨਾ ਹੋਇਆ ਤਾਂ ਪੰਜਾਬ ਸਰਕਾਰ ਦਾ ਪੁਤਲਾ ਨਗਰ ਨਿਗਮ ਮੋਹਾਲੀ ਦੇ ਦਫ਼ਤਰ ਅੱਗੇ ਫੂਕਿਆ ਜਾਵੇਗਾ।
ਪਿੰਡ ਕੁੰਬੜੇ ਚ ਸੈਕਟਰ ਸੱਠ 'ਚ ਜੋ ਆਪਾਂ ਖੜੇ ਆਂ, ਬਾਬਾ ਨੀਮਨਾਥ ਮੰਦਿਰ ਦੇ ਨੇੜੇ, ਅਹ ਇਹਨੂੰ ਗਲੀ ਲੋਣਗਰ ਵਾਲੀ ਗਲੀ ਵੀ ਕਹਿ ਦਿੰਦੇ, ਬਾਬਾ ਨੀਮਨਾਥ ਮੰਦਿਰ ਦੇ ਨੇੜੇ ਸਾਰੀਆਂ ਜਿਹੜੀਆਂ ਹੈ ਕੌਮਾਂ ਗੀਆਂ, ਇੱਥੇ ਕੋਈ ਇੱਕ ਗਲੀ ਦਾ ਕੰਮ ਨਹੀਂ ਹੁਣ ਤਾਂ ਪੂਰਾ ਜਿਹੜਾ ਹੈਗਾ। ਇਹ ਅਸੀਂ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਰੰਗਲਾ ਪੰਜਾਬ ਬਣਾਉਣ ਵਾਸਤੇ ਕਹਿ ਰਹੀ ਹੈ। ਜੇਕਰ ਰੰਗਲੇ ਪੰਜਾਬ ਦੀ ਇੱਕ ਝਲਕ ਦੇਖਣੀ ਹੋਵੇ ਫੋਟੋ ਤਾਂ ਕੁੰਬੜੇ ਪਿੰਡ 'ਚ ਇਸ ਗਲੀ 'ਚ ਦੇਖੀ ਜਾ ਸਕਦੀ ਹੈ, ਜਿੱਥੇ ਸੀਵਰੇਜ ਦਾ, ਗਲੀਆਂ ਨਾਲੀਆਂ ਦਾ ਪਾਣੀ ਜਿਹੜਾ ਹੈ ਓਵਰਫਲੋ ਹੋ ਰਿਹਾ। ਲੋਕਾਂ ਦੀ ਜਿਹੜੀ ਹੈ ਜਿਉਣ ਲਈ ਜਿਹੜੀ ਬਹੁਤ ਹੀ ਅਹ, ਘਟੀਆ ਜਿਹੜੀ ਹਰਕਤਾਂ ਗੀਆਂ। ਇੱਥੇ ਕੋਈ ਵੀ ਸਫਾਈ ਵਾਲਾ, ਕੋਈ ਐਮਸੀ, ਇਹ ਲੇਡੀਜ਼ ਕਹਿ ਰਹੀਆਂ ਨੇ, ਸਾਰੀਆਂ ਮੁਹੱਲੇ ਵਾਸੀ ਕਹਿ ਰਹੇ ਨੇ ਵੀ ਅਸੀਂ ਐਮਸੀਆਂ ਨੂੰ ਕਹਿ ਕਹਿ ਕੇ ਥੱਕ ਗਏ, ਸਾਰੇ ਬੰਦਿਆਂ ਨੂੰ ਫੋਨ ਕਰਕੇ, ਪਰ ਐਮਸੀ ਆਪਣੀਆਂ ਅੱਖਾਂ ਬੰਦ ਕਰਕੇ ਬੈਠੇ, ਕੰਨ ਬੰਦ ਕਰਕੇ ਬੈਠੇ, ਉਹ ਆਪਣਾ ਨਜ਼ਾਰਾ ਲੈ ਰਹੇ ਨੇ। ਤੇ ਇਹ ਗੰਦੇ ਪਾਣੀ 'ਚ ਸਾਡੀਆਂ ਬੱਚੀਆਂ, ਬੱਚੇ ਤੇ ਦੁਕਾਨਦਾਰ ਜਿਹੜੇ ਵਿਚਾਰੇ ਨੇ ਆ ਕਰੂਏ ਆ ਗਏ, ਚੱਕਰੀਆਂ ਆ ਗਈਆਂ, ਦੁਕਾਨਦਾਰ ਜਿਹੜੇ ਹੈਗੇ ਆਪਣਾ ਸਮਾਨ ਲਾ ਕੇ ਉਹ ਗੰਦੇ ਪਾਣੀ 'ਚ ਗੋਤੇ ਖਾ ਰਹੇ ਨੇ। ਤੇ ਸਾਡਾ ਰੰਗਲਾ ਪੰਜਾਬ ਦੀ ਜਿਹੜੀ ਪਿੰਡ ਕੁੰਬੜੇ ਦੀ ਹਾਲਤ ਦੇਖ ਲਓ ਵੀ ਰੰਗਲਾ ਪੰਜਾਬ ਹੈ। ਇੱਥੇ ਦਾ ਜਿਹੜਾ ਨਗਰ ਨਿਗਮ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਐਮਸੀ ਅੱਖਾਂ ਮੀਚ ਕੇ ਆਪਣੇ ਨਜ਼ਾਰੇ ਲੈ ਰਹੇ ਨੇ, ਕਿਤੇ ਬੈਠੇ ਨੇ ਤੇ ਉਹ ਲੋਕਾਂ ਦੀ ਕੋਈ ਆਵਾਜ਼ ਨਹੀਂ ਸੁਣਦੇ, ਕੋਈ ਸਾਫ ਸਫਾਈ ਨਹੀਂ, ਸਾਫ ਸਫਾਈ ਦਾ ਬਹੁਤ ਬੁਰਾ ਹਾਲ ਹੈ।
ਠੀਕ ਹੈ, ਬਾਹਰਲੇ ਪਾਸੇ ਦਾ ਸਫਾਈ ਦਾ ਕਹਿ ਰਹੇ ਨੇ ਵੀ ਅੱਛੀ ਸਫਾਈ ਰੋਡ ਤੇ।
ਬਾਹਰ ਜੇ ਅਹ, ਸੇ- ਬਾਹਰ ਤੇ ਰੋਡ ਤੇ ਸਾਫ਼ ਕਰਦੇ ਆ ਕਿ ਲੋਕਾਂ ਵਾਸਤੇ ਪਿੱਛੇ ਚਲਵਾ ਪਬਲਿਕ ਪਬਲਿਕ ਦੇਖਣੀ ਚਾਹੀਦੀ ਹੈ। ਪਬਲਿਕ ਵਾਸਤੇ ਪਬਲਿਕ ਦਾ ਜਿਹੜਾ ਹੈਗਾ ਬੁਰਾ ਹਾਲ ਹੋਇਆ ਪਿਆ। ਪਬਲਿਕ ਦੇ ਜਿਹੜੇ ਬੱਚੇ ਆ, ਬਿਮਾਰੀਆਂ, ਡਾਕਟਰ ਅਹ, ਜੇ ਕਿਸੇ ਕੂਲਰ 'ਚ ਪਾਣੀ ਖੜਾ ਹੁੰਦਾ, ਡਾਕਟਰ ਚੈੱਕ ਕਰਨ ਲੈਂਦੇ, ਦਸ ਇੱਕ ਇੱਕ ਹਜ਼ਾਰ ਰੁਪਏ ਦਾ ਚਲਾਨ ਕਰਕੇ ਗਏ ਪਿੱਛੇ ਵੀ ਇਹ ਅਹ, ਮੱਛਰ ਹੈ ਜੀ ਇੱਥੇ, ਲਾਰਵਾ ਜੀ। ਪਰ ਉਸ ਡਾਕਟਰਾਂ ਨੂੰ ਇਹ ਨਹੀਂ ਦਿਖਦਾ, ਹੈਲਥ ਵਿਭਾਗ ਨੂੰ, ਵੀ ਇਹ ਨਾਲੀਆਂ ਦਾ ਪਾਣੀ, ਸੀਵਰੇਜ ਦਾ ਪਾਣੀ ਓਵਰਫਲੋ ਹੋ ਰਿਹਾ। ਡਾਕਟਰ ਜਿਹੜੇ ਹੈਲਥ ਵਿਭਾਗ ਦੀ ਟੀਮ ਹੈ, ਉਹ ਅੱਖਾਂ ਮੀਚੀ ਬੈਠੀ ਹੈ। ਦੋ ਡਿਸਪੈਂਸਰੀਆਂ ਨੇ, ਨਾ ਡਾਕਟਰਾਂ ਨੂੰ ਪਤਾ ਵੀ ਕਿੱਥੇ ਕੀ ਕੁਝ ਹੋ ਰਿਹਾ।
ਮੈਂ ਤਾਂ ਇਹੀ ਕਹਿਣਾ ਚਾਹਦੀ ਹਾਂ ਕਿ ਵੀਰ, ਇੱਥੇ ਕੋਈ ਕੋਈ ਸੁਵਿਧਾ ਨਹੀਂ ਹੈਗੀ। ਬੱਚੇ ਇੰਨੇ ਪਰੇਸ਼ਾਨ ਹੈਗੇ ਵੀ ਕੋਈ ਐਮਸੀ ਕਿਸੇ ਨੇ ਨਹੀਂ ਆ ਕੇ ਦੇਖਿਆ ਹੈਗਾ। ਪੰਦਰਾਂ ਦਿਨ ਹੋ ਗਏ ਜੀ, ਬੜੀ ਮੁਸ਼ਕਲ ਨਾਲ ਲੰਘਦੇ ਹੈਗੇ ਵੀ ਬੱਚੇ ਵੀ ਨਾ ਡਿੱਗ ਡਿੱਗ ਕੇ ਜਾਂਦੇ ਹੈਗੇ ਜੀ। ਇੱਥਾਂ ਹੁਣ ਭਾਈ ਆ ਕੋਈ ਸਫਾਈ ਨਹੀਂ ਹੈਗੀ, ਇੱਥੇ ਕੁਛ ਨਹੀਂ ਹੈਗਾ, ਕੋਈ ਸੁਵਿਧਾ ਨਹੀਂ ਹੈਗੀ। ਆ ਜਦੋਂ ਵੀ ਜੇ ਮਾੜਾ ਜਿਹਾ ਕੂਲਰ 'ਚ ਪਾਣੀ ਖੜ ਜਾਵੇ, ਹਜ਼ਾਰ ਰੁਪਏ ਦਾ ਜਦੇ ਚਲਾਨ ਕੱਟ ਦਿੰਦੇ ਹੈਗੇ ਜੀ ਵੀ ਹਜ਼ਾਰ ਰੁਪਇਆ ਪੈ ਗਿਆ ਤੁਹਾਡੇ ਤੇ। ਪਰ ਹੁਣ ਨਹੀਂ ਦਿਖੇਗਾ ਕਿਸੇ ਨੂੰ ਹੈ ਜੀ ਵੀ ਕਿੰਨੀ ਗੰਦਗੀ ਹੋਈ ਵੀ ਹੈਗੀ।
ਜਿਹੜੇ ਆਪਣੇ ਇਹ ਕੁੰਬੜੇ ਦੀ ਗੰਦਗੀ ਆ, ਯਾਨੀ ਕਿ ਜਿਹੜੀ ਸਫਾਈ ਆ, ਉਹ ਬਾਹਰ-ਬਾਹਰ ਤੋਂ ਨਹੀਂ ਹੋਣੀ ਚਾਹੀਦੀ, ਪਿੰਡ ਦੀ ਗਲੀਆਂ ਦੇ ਵਿੱਚ ਵੀ ਹੋਣੀ ਚਾਹੀਦੀ ਆ। ਜਦੋਂ ਇਹ ਗਲੀ ਦੇ ਵਿੱਚ ਲੰਘਦੇ ਆ ਤੇ ਬੰਦਾ ਕੱਪੜੇ ਚੱਕ ਕੇ ਲੰਘਦਾ ਹੈ ਤੇ ਲੰਘਣ ਵਾਸਤੇ ਵੀ ਜਗ੍ਹਾ ਨਹੀਂ। ਜਿਵੇਂ ਕਿ ਕਿਤੇ ਵੀ ਦੇਖ ਲਓ, ਸੀਵਰੇਜ ਸੀਵਰੇਜ ਖੁੱਲੀ ਆ, ਕਿਤੇ ਕੁਛ ਖੁੱਲਿਆ, ਇੱਥੇ ਪਾਣੀ ਵੀ ਪੀਣ ਯੋਗ ਨਹੀਂ। ਇਹ ਜਿਹੜੀ ਲਾ- ਕਰਦੇ ਨੇ ਗੱਲ ਕਿ ਕੂਲਰਾਂ ਦੇ ਵਿੱਚ ਪਾਣੀ ਚੈੱਕ ਕਰਨਾ, ਕਿਸੇ ਗਰੀਬ ਦੇ ਘਰੇ ਦਾ ਪਾਣੀ ਚੈੱਕ ਕਰਨ ਆ ਜਾਂਦੇ ਨੇ, ਹਾਂ ਤੁਹਾਡੇ ਕੂਲਰ ਦੇ ਵਿੱਚ ਪਾਣੀ ਖੜਾ, ਲੇਕਿਨ ਜਿਹੜੀਆਂ ਵੱਡੀਆਂ ਵੱਡੀਆਂ ਪੀਜੀਆਂ ਟੈਂਕੀਆਂ ਦੇ ਵਿੱਚ ਪਾਣੀ ਹੈ ਜਾਂ ਕੂਲਰਾਂ ਦੇ ਵਿੱਚ ਪਾਣੀ ਆ, ਉਹ ਤਾਂ ਕਿਸੇ ਨੇ ਚੈੱਕ ਨਹੀਂ ਕੀਤਾ। ਮਾੜੇ ਲੋਕਾਂ ਦੇ ਕਹਿੰਦੇ ਤੁਹਾਡੇ ਹਜ਼ਾਰ ਰੁਪਇਆ ਅਹ, ਜੁਰਮਾਨਾ, ਪੰਜ ਹਜ਼ਾਰ ਜੁਰਮਾਨਾ, ਲੇਕਿਨ ਵੱਡੀਆਂ ਵੱਡੀਆਂ ਪੀਜੀਆਂ 'ਚ ਤੇ ਵੱਡੇ ਵੱਡੇ ਕੂਲਰਾਂ 'ਚ ਕਿਉਂ ਨਹੀਂ ਪਾਣੀ ਚੈੱਕ ਕੀਤਾ ਜਾਂਦਾ? ਤੇ ਮੇਨ ਰਹੀ ਗੱਲ ਕੂੜੇ ਦੀ, ਜਿਹੜੀਆਂ ਵੱਡੀਆਂ ਵੱਡੀਆਂ ਪੀਜੀਆਂ ਤੇ ਇਹਨਾਂ 'ਚ ਤਾਂ ਸ਼ਾਇਦ ਹੋਣ ਕੂੜੇ ਵਾਲੇ, ਜਿਹੜੇ ਕਿਸੇ ਇੱਕ ਦੋ ਦੋ ਘਰ ਕਿਸੇ ਨੇ ਕਿਰਾਏ ਤੇ ਦਿੱਤਾ, ਉਹ ਉਹਨਾਂ ਨੇ ਤਾਂ ਕਦੇ ਕੂੜੇ ਵਾਲਾ ਲਾਇਆ ਨਹੀਂ। ਮੈਂ ਸ਼ਾਮ ਨੂੰ ਦੇਖਦੇ ਲਿਫਾਫੇ ਚੱਕੇ ਉੱਧਰ ਨੂੰ ਜਾਂਦੇ ਨੇ। ਉਹਨਾਂ ਨੇ ਕਿਉਂ ਨਹੀਂ ਕੂੜੇ ਵਾਲਾ ਲਾਇਆ? ਜਿਹੜੇ ਮਾਲਕ ਨੇ, ਜਿਹੜੇ ਓਨਰ ਨੇ ਜਿਹੜੇ ਓਨਰ ਨੇ ਉਹਨਾਂ ਨੂੰ ਹੋਣਾ ਚਾਹੀਦਾ ਕਿ ਉਹਨਾਂ ਨੇ ਕੂੜੇ ਵਾਲਾ ਲਗਾਇਆ ਜਾਂ ਨਹੀਂ ਲਗਾਇਆ।
ਕਿਉਂ ਨਹੀਂ
ਉਹ ਸ਼ਾਮ ਨੂੰ ਕੀ ਕਰਦੇ ਨੇ, ਲਿਫਾਫੇ ਬੰਨੇ ਤੇ ਨਾਲ ਦੇ ਨਾਲ ਕੂੜਾ ਚੱਕ ਕੇ ਉੱਥੇ ਉਹ ਜਾ ਕੇ ਦੇਖੋ ਤੇ ਨੀਮਨਾਥ ਮੰਦਰ ਦੇ ਕੋਲ ਲਿਫਾਫੇ ਭਰੇ ਪਏ ਨੇ।
ਆਹੀ ਮੰਦਰ ਪ੍ਰਵਾਸੀਆਂ ਦਾ ਉਹ ਵੀਰ, ਜਦ ਮਰਜ਼ੀ ਚੈੱਕ ਕਰ ਲਿਓ, ਸ਼ਾਮ ਨੂੰ ਵੀ ਪ੍ਰਵਾਸੀ ਲੈ ਕੇ ਜਾਂਦੇ ਨੇ ਕੂੜਾ ਤੇ ਸਵੇਰੇ ਵੀ ਪ੍ਰਵਾਸੀਆਂ ਦੇ ਹਰ ਇੱਕ ਦੇ ਹੱਥ 'ਚ ਕੂੜੇ ਦਾ ਲਿਫਾਫਾ ਹੋਏਗਾ, ਪੰਜਾਬੀ ਦੇ ਹੱਥ 'ਚ ਕਿਸੇ ਦੇ ਨਹੀਂ ਹੋਊਗਾ।
ਜਾਂ ਫਿਰ ਜਾਂ ਫਿਰ ਨਾਲੀਆਂ ਨਾਲੀਆਂ ਦੇ ਵਿੱਚ ਹੁੰਦੇ ਨੇ।